ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਆਂ ਬਣਾਉਣ ਵੇਸਣ। ਐਮ ਤੇ ਉਹਨਾਂ ਦੇ ਪਾਪਾ ਗਏ ਆ ਮੈਰਿਜ ਵੇਖਣ। ਉਹਨਾਂ ਰਿਸ਼ਤੇਦਾਰੀ 'ਚ ਥੋੜ੍ਹੀ ਮੈਰਿਜ ਆ ਗਈ ਸੀ ਤੇ ਮੈਰਿਜ ਉਹ ਦਿਨ ਸੋਚਿਆ ਕਿ ਚਲੋ ਆਪਾਂ ਨਾ ਵੇਸਣ ਬਣਾ ਲੈਂਦੇ ਹਾਂ ਚਾਹ ਦੇ ਨਾਲ। ਪਹਿਲਾਂ ਵੀ ਸਮਾਨ ਸਮੂਨ ਜੋ ਬਣਾਇਆ ਸੀ, ਤੁਹਾਨੂੰ ਪਤਾ ਵੀ ਬੱਚੇ ਜਦੋਂ ਘਰ 'ਚ ਸਮਾਨ ਬਣਿਆ ਹੋਵੇ ਨਾ, ਉਦੋਂ ਇਹਨਾਂ ਨੂੰ ਰੋਟੀ ਰਾਟੀ ਦਾ ਚੇਤਾ ਭੁੱਲ ਜਾਂਦਾ ਵੀ ਬਸ ਅਸੀਂ ਤਾਂ ਉਹੀ ਚੀਜ਼ਾਂ ਖਾਣੀਆਂ। ਤੇ ਹੁਣ ਬਿਲਕੁਲ ਖਤਮ ਹੋ ਗਿਆ ਸੀ ਤੇ ਬਾਜ਼ਾਰੋਂ ਲਿਆਂਦਾ ਸੀ ਤੇ ਬਾਜ਼ਾਰੋਂ ਲਿਆਉਣਾ, ਲੈ ਤੇ ਆਈ ਦੀ ਇਹ ਚੀਜ਼ ਹੈ ਨਾ, ਹੁਣ ਘਰਾਂ 'ਚ ਲਿਆਉਣੀ ਪੈਂਦੀ ਜਦੋਂ ਬੱਚਿਆਂ ਹੋਣ ਛੋਟੇ ਛੋਟੇ, ਆਪ ਵੀ ਜਦੋਂ ਦਿਲ ਕਰ ਆਉਂਦਾ ਵੀ ਚਾਹ ਖਾਲੀ ਜਿਹੀ ਪੀਣ ਨੂੰ ਦਿਲ ਨਹੀਂ ਕਰਦਾ। ਤੇ ਪਰ ਇਹ ਕਿ ਬਾਜ਼ਾਰਾਂ ਦਾ ਤੁਹਾਨੂੰ ਪਤਾ ਹੀ ਆ, ਇੱਕ ਤਾਂ ਬਾਰ ਬਾਰ ਚੀਜ਼ ਲਿਆਉਣੀ ਪੈਂਦੀ ਆ, ਇੱਕ ਉਹ ਨਾ ਤਾਂ ਟੇਸਟ ਵਾਈਜ਼ ਉਹ ਚੰਗੀ ਲੱਗਦੀ ਹੈ, ਨਾ ਹੈਲਥ ਵਾਈਜ਼ ਵੀ, ਪਤਾ ਨਹੀਂ ਉਹਨਾਂ ਨੇ ਕੀ ਕੀ, ਕਿਹੜੇ ਕਿਹੜੇ ਤੇਲ ਪਾਏ ਹੁੰਦੇ ਆ। ਤੇ ਬਾਕੀ ਚਲੋ ਮੇਨ ਗੱਲ ਇਹ ਆ ਵੀ ਘਰ ਦੀ ਚੀਜ਼ ਬਣਾ ਲੈਣੀ ਚਾਹੀਦੀ। ਹੁਣ ਥੋੜ੍ਹਾ ਇਹ ਆ ਕਿ ਮੌਸਮ ਵੀ ਚੇਂਜ ਹੋ ਜਾਣਾ ਵਾ, ਸਰਦੀ ਤੇ ਤੁਹਾਨੂੰ ਪਤਾ ਵਾ ਵੀ ਜੋ ਮਰਜ਼ੀ ਬਣਾਓ, ਖਾਓ, ਪੀਓ, ਵਧੀਆ ਮੌਸਮ ਹੋ ਜਾਂਦਾ ਵਾ। ਤੇ ਜੋਤ ਨੂੰ ਮੈਂ ਕਿਹਾ ਵੀ ਤੂੰ ਬਸ ਮੇਰੇ ਨਾਲ ਸਮਾਨ ਰਖਾ ਦੇ ਤੇ ਤੂੰ ਬੈਠ ਜਾ ਅੰਦਰ ਜਾ ਕੇ, ਕਿਉਂਕਿ ਥੋੜ੍ਹਾ ਘੁੱਟ ਜਿਹਾ ਲੱਗਾ ਸੀ ਤੇ ਗਰਮੀ ਜਿਹੀ ਸੀ। ਮੈਂ ਚਲੋ ਇਹਨਾਂ ਦੇ ਐਗਜ਼ਾਮ ਵੀ ਹੋਣ ਡੇ ਆ ਤੇ ਕਿਤੇ ਬਿਮਾਰ ਨਾ ਹੋ ਜਾਣ, ਪਹਿਲਾਂ ਵੀ ਥੋੜ੍ਹੀ ਬਿਮਾਰ ਹੋਈ ਪਈ ਆ, ਖੰਘ ਜ਼ੁਕਾਮ ਲੱਗਾ ਵਾ। ਤੇ ਪਰ ਉਹਨੂੰ ਇਹ ਸੀ ਵੀ ਮੈਂ ਸਮਾਨ ਬਣਾਵਾਂ ਮੰਮੀ ਦੇ ਨਾਲ, ਆਪ ਘਾਲੇ ਮਾਲੇ ਕਰਾਂ ਜਾ ਕੇ। ਤੇ ਅਜੇ ਮੈਨੂੰ ਕੰਮ ਥੋੜ੍ਹਾ ਘੱਟ ਹੀ ਕਰਨ ਦਿੰਦੀ ਹਾਂ। ਮੈਨੂੰ ਇਹ ਹੁੰਦਾ ਹੱਥ ਹੁੱਥ ਨਾ ਜਲਾ ਲੈਣ, ਬੱਚਿਆਂ ਨੇ ਪੜ੍ਹਨਾ ਲਿਖਣਾ, ਫਿਰ ਉਹਨਾਂ ਨੂੰ ਔਖਾ ਹੋਊਗਾ ਕੰਮ। ਤੇ ਇਹਨੂੰ ਇਹ ਵੀ ਮੰਮੀ ਚੱਲ ਜੇ ਤੇ ਬਸ ਮੈਂ ਹੀ ਬਣਾ ਲਾਂ। ਉਹਦਾ ਤੇ ਅਜੇ ਵਿਚਾਰੀ ਨੂੰ ਕੁਛ ਨਹੀਂ, ਇੱਕ ਚਾਹ ਥੋੜ੍ਹਾ ਬਹੁਤ ਬਣਾਉਣੀ ਆਉਂਦੀ ਆ। ਤੇ ਦੱਸਦੇ ਤੇ ਰਹੀਦਾ ਥੋੜ੍ਹਾ ਥੋੜ੍ਹਾ ਕੰਮ, ਪਰ ਇਹ ਵੀ ਅੱਗ ਵਾਲਾ ਹਜੇ ਜਿਹੜਾ ਕੰਮ ਆ ਮੈਂ ਘੱਟ ਹੀ ਦੱਸਦੀ ਹਾਂ ਵੀ ਬੱਚੇ ਜਿਹੜੇ ਆ ਤੁਹਾਨੂੰ ਪਤਾ ਅੱਗ ਦਾ ਕੰਮ ਜਿਹੜਾ ਵਾ ਬਹੁਤ ਜ਼ਿਆਦਾ ਸਾਵਧਾਨੀ ਨਾਲ ਕਰਨ ਵਾਲਾ ਹੁੰਦਾ ਵਾ। ਤੇ ਆਪਾਂ ਨੂੰ ਐਵੇਂ ਬੱਚਿਆਂ ਨੂੰ ਛੋਟੀ ਉਮਰ 'ਚ ਨਹੀਂ ਇੱਧਰ ਪਾ ਦੇਣਾ ਚਾਹੀਦਾ। ਚਲੋ ਜੇ ਕੋਈ ਮਜਬੂਰੀ ਆ ਫਿਰ ਤਾਂ ਬੱਚੇ ਨੇ ਕਰਨਾ ਹੀ ਕਰਨਾ ਵਾ। ਬਾਕੀ ਚਲੋ ਕੰਮ ਤਾਂ ਸਿਖਾਉਣਾ ਚਾਹੀਦਾ ਬੱਚੇ ਨੂੰ, ਇਹ ਨਹੀਂ ਕਿ ਕੰਮ ਨਹੀਂ ਸਿਖਾਉਣਾ ਚਾਹੀਦਾ, ਪਰ ਉਹ ਵੀ ਇੱਕ ਏਜ ਹੁੰਦੀ ਆ, ਹਜੇ ਤਾਂ ਇਹਨਾਂ ਦਾ ਪੜ੍ਹਾਈ ਲਿਖਾਈ ਦਾ ਹੀ ਨਹੀਂ ਮੁੱਕਦਾ। ਤੇ ਵੇਸਣ ਅੱਜ ਮੈਂ ਪਹਿਲਾਂ ਨਾ ਵੇਸਣ ਇੱਦਾਂ ਸੁੱਕਾ ਭੁੰਨ ਲੈਣਾ ਵਾ। 10 ਕੁ ਮਿੰਟ ਮੈਂ ਇਹਨੂੰ ਮੀਡੀਅਮ ਫਲੇਮ 'ਤੇ ਭੁੰਨ ਲਿਆ ਸੀ ਵੇਸਣ ਨੂੰ। ਉਸ ਤੋਂ ਬਾਅਦ ਮੈਂ ਇਹਦੇ 'ਚ ਮੈਂ ਜੋ ਸੋਚਿਆ ਸੀ ਕਿ ਮੈਂ ਨਾ ਘੱਟ ਘਿਓ ਪਾ ਕੇ ਬਣਾਉਣਾ ਵਾ, ਵੀ ਥੋੜ੍ਹਾ ਘਿਓ, ਜਿਵੇਂ ਹੁਣ ਇਹਦਾ ਜ਼ਿਆਦਾ ਘਿਓ ਨਾਲ ਵੀ ਓਇਲੀ ਜਿਹਾ ਜ਼ਿਆਦਾ ਲੱਗਦਾ। ਤੇ ਲਾਗੇ ਮੇਰੇ ਗੁੱਡੇ ਨੂੰ ਤੇ ਇਹ ਸੀ ਵੀ ਘਿਓ ਮੈਂ ਪਾਵਾਂ ਵੇਸਣ ਦੇ ਵਿੱਚ। ਉਹਨੇ ਫੜ ਕੇ ਡੱਬਾ ਸਾਰਾ ਹੀ ਲੱਦ ਤਾ ਥੋੜ੍ਹਾ ਜਿਹਾ, ਫਿਰ ਜਿਹੜਾ ਬਚਿਆ ਸੀ ਮੈਂ ਚੱਲ ਥੋੜ੍ਹਾ ਹੋਰ ਪਾ ਦਿਓ, ਫਿਰ ਮੈਂ ਇਹਦੇ ਪੀਸ ਬਣਾ ਦੂੰਗੀ। ਉੱਦਾਂ ਤੇ ਇੱਦਾਂ ਵੀ ਕੌਲੀ ਚਮਚੇ 'ਚ ਜਿਵੇਂ ਤੁਸੀਂ ਖਾ ਲਓ ਪਾ ਕੇ, ਤੇ ਮੈਂ ਕਿਹਾ ਫਿਰ ਇਹਨੂੰ ਮੈਂ ਥੋੜ੍ਹਾ ਬਰਫੀ ਟਾਈਪ ਜਿਹਾ ਬਣਾ ਦੂੰਗੀ, ਉੱਦਾਂ ਖਾ ਲਿਓ। ਹੁਣ ਇਹਨੂੰ ਇਹ ਮੈਨੂੰ ਕਹਿੰਦੀ ਸੀ ਵੀ ਮੰਮਾ ਤੁਸੀਂ ਹਟ ਜਾਓ ਤੇ ਮੈਨੂੰ ਕਰਨ ਦਿਓ ਬਸ। ਮੈਂ ਕਿਹਾ ਵੀ ਨਹੀਂ ਪੁੱਤ, ਇਹ ਕੰਮ ਤੇਰੇ ਅਜੇ ਕਰਨ ਵਾਲਾ ਨਹੀਂ ਆ ਕੋਈ, ਮੈਂ ਇਹ ਵੇਸਣ ਜਲ ਜਾਣਾ ਤੇਰੇ ਕੋਲ, ਕੋਈ ਨਿੱਕਾ ਮੋਟਾ ਕੰਮ ਹੋਵੇ ਤੇ ਉਹ ਮੈਂ ਤੈਨੂੰ ਕਰਨ ਲਈ ਕਹਿ ਸਕਦੀ ਹਾਂ। ਪਰ ਇਹਨੂੰ ਤੇ ਇਹ ਕਿਸੇ ਤਰ੍ਹਾਂ ਬਸ ਮੰਮੀ ਨੂੰ ਕੋਈ ਕੰਮ ਪੈ ਜਾਏ ਤੇ ਮੰਮੀ ਉੱਠ ਕੇ ਚੱਲ ਜੇ ਤੇ ਮੈਂ ਵੇਸਣ ਬਣਾ ਲੈਣਾ। ਜਿਵੇਂ ਬੇਬਿਆਂ ਨੂੰ ਯਕੀਨ ਹੁੰਦਾ ਨਾ ਆਪਣੀਆਂ ਨੂੰ, ਮੈਨੂੰ ਜ਼ਿਆਦਾ ਵਧੀਆ ਕਰਨਾ ਆਉਂਦਾ, ਤੇ ਬਸ ਉਹੀ ਲਾਗੇ ਲੱਗੀ ਸੀ। ਬਾਕੀ ਤੁਸੀਂ ਜੀ ਹੋਰ ਕੀ ਕੀ ਬਣਾਇਆ ਚਾਹ ਨਾਲ ਖਾਣ ਲਈ। ਇੱਦਾਂ ਹੀ ਆ ਬਸ ਨਾ, ਆਪਣਾ ਪਰਿਵਾਰ ਦੇ ਨਾਲ ਹੀ ਸਾਰੇ ਕੰਮ ਚੰਗੇ ਲੱਗਦੇ ਆ। ਮੈਨੂੰ ਵੀ ਉਦੋਂ ਹੀ ਮਤਲਬ ਚੀਜ਼ ਬਣਾਉਣੀ ਚੰਗੀ ਲੱਗਦੀ ਜਦੋਂ ਨਾ ਬੱਚੇ ਮੇਰੇ ਲਾਗੇ ਹੋਣ, ਮੇਰੀ ਸਾਰੀ ਫੈਮਿਲੀ ਲਾਗੇ ਹੋਵੇ, ਮਜ਼ਾ ਜਿਹਾ ਆਉਂਦਾ ਕੰਮ ਕਰਨ ਦਾ ਵੀ ਲਾਗੇ ਤੁਰੇ ਫਿਰਦੇ ਆ, ਗੱਲਾਂ ਬਾਤਾਂ ਕਰਦੇ ਆ। ਇਕੱਲਾ ਵੀ ਬੰਦਾ ਬੋਰ ਜਿਹਾ ਹੁੰਦਾ ਰਹਿੰਦਾ। ਚਲੋ ਇਹ ਆ ਵੀ ਕੰਮ ਤਾਂ ਹੁਣ ਕਰਨੇ ਹੀ ਆ, ਹੁਣ 24 ਘੰਟੇ ਤਾਂ ਘਰ ਦੇ ਲਾਗੇ ਰਹਿ ਨਹੀਂ ਸਕਦੇ ਆਪਾਂ, ਆਪਣੇ ਆਪਣੇ ਕੰਮ ਕਰਨੇ ਹੀ ਆ। ਪਰ ਬੱਚਿਆਂ ਨਾਲ ਮੈਨੂੰ ਬੜਾ ਵਧੀਆ ਲੱਗਦਾ। ਇੱਕ ਤਾਂ ਮੈਨੂੰ ਇਹ ਹੁੰਦਾ ਵੀ ਬੱਚਿਆਂ ਨੂੰ ਚਲੋ ਆਪਾਂ ਸਿਖਾਉਂਦੇ ਨਹੀਂ ਆ, ਇਹ ਨਹੀਂ ਕਹਿੰਦੇ ਵੀ ਤੁਸੀਂ ਜ਼ਰੂਰੀ ਹੱਥ ਮਾਰੋ ਮਾਰੋ, ਪਰ ਬੱਚੇ ਵੇਖ ਕੇ ਬੜਾ ਕੁਝ ਸਿੱਖਦੇ ਆ। ਹੁਣ ਆਪਾਂ ਵੀ ਜਿਹੜੇ ਕੰਮ ਆ ਆਪਣੀਆਂ ਮੰਮੀਆਂ, ਦਾਦੀਆਂ, ਚਾਚੀਆਂ, ਤਾਈਆਂ, ਨਾਨੀਆਂ ਹੈ ਨਾ ਕਰ ਰਹੀਆਂ ਅਤੇ ਆਪਾਂ ਲਾਗੇ ਬੈਠੇ ਰਹਿੰਦੇ ਸੀ, ਵੇਖਦੇ ਰਹਿੰਦੇ ਸੀ। ਹੁਣ ਆਪਾਂ ਕਿਹੜੇ ਕੁਕਿੰਗ ਦੇ ਕੋਰਸ ਕੀਤੇ ਆ, ਬਸ ਇੱਦਾਂ ਵੇਖ ਵੇਖ ਕੇ ਸਿੱਖ ਲਏ ਆ ਕੰਮ। ਅਤੇ ਇੱਦਾਂ ਹੀ ਬੱਚੇ ਜੇ ਲਾਗੇ ਬੈਠੇ ਰਹਿਣ ਤਾਂ ਉਹਨਾਂ ਨੂੰ ਵੇਖ ਵੇਖ ਕੇ ਕਾਫੀ ਆਈਡੀਆ ਹੋ ਜਾਂਦਾ ਵਾ। ਫਿਰ ਇਹ ਨਹੀਂ ਰਹੀ ਵੀ ਮੈਂ ਤਾਂ ਕਰਨਾ ਕਰਨਾ। ਫਿਰ ਮੈਂ ਇਹਨੂੰ ਬਿਲਕੁਲ ਫਲੇਮ ਲੋ ਕਰਕੇ ਫਿਰ ਮੈਂ ਕਿਹਾ ਚਲ ਹੌਲੀ ਹੌਲੀ ਇੱਦਾਂ ਕੜਛੀ ਫੇਰ। ਫਿਰ ਕਹਿੰਦੀ ਵੀ ਮੇਰੇ ਤੋਂ ਤਾਂ ਮੰਮਾ ਇਹ ਹੁੰਦਾ ਨਹੀਂ ਆ, ਆਟਾ ਚਿਪਕੀ ਜਾਂਦਾ ਵਾ। ਮੈਂ ਚੱਲ ਤੂੰ ਇੱਧਰ ਹੋ, ਮੈਂ ਆਪੇ ਕਰਦੀ ਹਾਂ, ਤੂੰ ਮੇਰੇ ਲਾਗੇ ਬਹਿ ਕੇ ਵੇਖ। ਪਰ ਇਹਨੂੰ ਸਬਰ ਤਾਂ ਆਉਣ ਨਹੀਂ ਸੀ ਡਿਆ। ਫਿਰ ਹਾਰ ਕੇ ਇਹਨੂੰ ਇਹ ਮੈਂ ਤਸੱਲੀ ਦਿੱਤੀ ਵੀ ਤੂੰ ਚਾਹ ਬਣਾ ਲਈ। ਹੁਣ ਡਈ ਆ ਘਾਲੇ ਮਾਲੇ ਕਰਨ, ਵੇਖੋ ਕੀ ਕਰਦੀ ਆ। ਮੈਨੂੰ ਤਾਂ ਇਹੀ ਆ ਵੀ ਕਿਤੇ ਕੜਾਹੀ ਨਾ ਮੂਧੀ ਕਰ ਦੇ, ਇਹ ਨਾ ਹੋਵੇ ਸਾਰਾ ਕੀਤਾ ਕਰਾਇਆ ਜਿਹੜਾ ਉਹ ਮਿੱਟੀ 'ਚ ਪੈ ਜਾਵੇ। ਵੇਖਿਓ ਹੁਣ ਇਹਨੇ ਘਿਓ ਪਾਉਣ ਲੱਗੀ। ਇਹਨੂੰ ਮੈਂ ਕਹੀ ਸੀ ਵੀ ਬੇਟਾ ਥੋੜ੍ਹਾ ਥੋੜ੍ਹਾ ਪਾਈਂ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹਲਕਾ ਜਿਹਾ ਘਿਓ ਪਾ ਕੇ ਨਾ ਨੋਰਮਲ ਜਿਹਾ ਘਿਓ ਵਾਲਾ ਬਣਾਉਂਦੇ ਹਾਂ। ਪਰ ਮੁੰਨੇ ਨੇ ਤਾਂ ਅੱਜ ਕਰਾਈਆਂ ਤਸੱਲੀਆਂ। ਮੈਂ ਕਿਹਾ ਚੱਲ ਥੋੜ੍ਹਾ ਬਸ ਇੰਨਾ ਕੁ, ਫਿਰ ਨਹੀਂ ਮੈਂ ਵੀ ਇੱਦਾਂ ਬਣਾ। ਵੇਖਿਓ ਔਰ ਸਾਰਾ ਲੱਦ ਤਾ ਘਿਓ। ਮੁੜ ਕੇ ਕਹਿੰਦੀ, ਹਾਏ ਮੰਮਾ, ਇਹ ਤਾਂ ਜ਼ਿਆਦਾ ਪੈ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੁਣ ਪੁੱਤ, ਜ਼ਿਆਦਾ ਪੈ ਗਿਆ, ਫਿਰ ਮੈਂ ਥੋੜ੍ਹਾ ਹੋਰ ਪਾ ਕੇ, ਮੈਂ ਕਿਹਾ ਚਲੋ ਤੁਹਾਨੂੰ ਨਾ ਬਰਫੀ ਟਾਈਪ ਬਣਾ ਦੂੰਗੀ, ਤੁਸੀਂ ਇੱਦਾਂ ਖਾ ਲਿਓ। ਅਤੇ ਬੱਚੇ ਔਰ ਤੁਹਾਡੀ ਵੀ ਜਿਹੜੀ ਜਿਹੜੀ ਬੇਟੀ ਹੈ, ਤੁਹਾਨੂੰ ਪਤਾ ਹੀ ਬੇਟੀਆਂ ਨੂੰ ਨਾ, ਮੇਰੇ ਤਾਂ ਬੇਟੀ ਨੂੰ ਵੀ ਬਹੁਤ ਸ਼ੌਂਕ ਆ ਕਿਚਨ ਦਾ ਕੰਮ ਸਿੱਖਣ ਦਾ, ਉਹਨੂੰ ਇੰਨਾ ਜ਼ਿਆਦਾ ਸ਼ੌਂਕ ਹੈ ਨਾ। ਉਹ ਜਦੋਂ ਘਰ ਆਉਂਦਾ, ਉਹਨੂੰ ਤਾਂ ਇਹ ਹੁੰਦਾ ਵੀ ਜੋਤ ਵੀ ਨਾ ਲਾਗੇ ਆਵੇ ਮੰਮੀ ਦੇ ਰਸੋਈ 'ਚ, ਮੈਂ ਆਪੇ ਹੀ ਕਰੂੰਗਾ ਸਾਰਾ, ਆਪੇ ਹੀ ਕਰੂੰਗਾ। ਮਤਲਬ ਇਹਨਾਂ ਦੀਆਂ ਤਾਂ ਤੁਹਾਨੂੰ ਪਤਾ ਵੀ ਬੱਚਿਆਂ ਦੀਆਂ ਤਾਂ ਮਤਲਬ ਇੰਨਾ ਕੁ ਜ਼ਿਆਦਾ ਕੋਨਫੀਡੈਂਸ ਹੁੰਦਾ ਇਹਨਾਂ ਨੂੰ ਨਾ ਵੀ ਜਿਵੇਂ ਪਤਾ ਨਹੀਂ ਸਾਰੇ ਹੀ ਖਾਣੇ ਬਣਾਉਣੇ ਆਉਂਦੇ ਹੁੰਦੇ ਆ, ਵੀ ਸਾਨੂੰ ਦੇ ਦਿਓ ਤੁਸੀਂ ਕਰਨ ਲਈ। ਅਤੇ ਫਿਰ ਰਹਿੰਦੀ ਖੂੰਹਦੀ ਕਸਰ ਮੈਂ ਵੀ ਕੱਢਤੀ। ਮੈਂ ਕਿਹਾ ਚਲੋ ਹੁਣ ਪਾ ਕੇ ਇਹਨੂੰ ਚੱਜ ਨਾਲ ਹੀ ਫਿਰ ਜੋ ਜਿੱਦਾਂ ਦਾ ਤੁਸੀਂ ਚਾਹੁੰਦੇ ਜੇ ਉੱਦਾਂ ਦਾ ਬਣਾ ਦਿੰਦੇ ਹਾਂ। ਇੱਦਾਂ ਵੇਸਣ ਪਹਿਲਾਂ 10 ਮਿੰਟ ਮੈਂ ਇਹਨੂੰ ਭੁੰਨ ਲਿਆ ਸੀ ਸੁੱਕਾ, ਫਿਰ ਇਹਦੇ 'ਚ ਘਿਓ ਪਾ ਕੇ, ਹੁਣ ਘਿਓ ਵੱਧ ਪਾਉਣਾ ਜਾਂ ਘੱਟ ਪਾਉਣਾ ਇਹ ਤੁਹਾਡੀ ਆਪਣੀ ਮਰਜ਼ੀ ਹੈ, ਇਹਦੇ 'ਚ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਤੇ ਬਾਅਦ ਵਿੱਚ ਤੁਸੀਂ ਕੋਈ ਡਰਾਈ ਫਰੂਟ ਇਹਦੇ 'ਚ ਮਿਲਾਉਣਾ ਵਾ ਤਾਂ ਤੁਹਾਡੀ ਇੱਛਾ ਵਾ। ਮੈਂ ਹੁਣ ਨਾ ਖਸਖਸ ਹੀ ਇਹਦੇ 'ਚ ਪਾਈ ਆ, ਹਜੇ ਹੋਰ ਕੁਛ ਜ਼ਿਆਦਾ ਨਹੀਂ ਸੀ ਪਾਇਆ। ਅਤੇ ਖੰਡ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੀ, ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਆ। ਜਦੋਂ ਡਰਾਈ ਫਰੂਟ ਆਪਾਂ ਮਿਕਸ ਕਰ ਲਿਆ, ਜਦੋਂ ਆਪਾਂ ਨੂੰ ਲੱਗਾ ਵੀ ਹੁਣ ਵੇਸਣ ਆਪਣਾ ਭੁੱਜ ਗਿਆ ਵਾ, ਵਧੀਆ ਤਰੀਕੇ ਨਾਲ। ਤੇ ਫਿਰ ਆਪਾਂ ਇਹਨੂੰ 15-20 ਮਿੰਟ ਵਾਸਤੇ ਰਹਿਣ ਦੇਣਾ, ਫਲੇਮ ਬੰਦ ਕਰ ਦੇਣਾ ਵਾ। ਤੇ ਜਦੋਂ ਇਹ ਥੋੜ੍ਹਾ ਜਿਹਾ, ਮਤਲਬ 15-20 ਮਿੰਟ 'ਚ ਇਹਨੇ ਠੰਡਾ ਤਾਂ ਨਹੀਂ ਹੋਣਾ, ਪਰ ਉਹ 15-20 ਮਿੰਟ ਬਾਅਦ ਠਹਿਰ ਕੇ ਨਾ ਆਪਾਂ ਇਹਦੇ 'ਚ ਖੰਡ ਮਿਕਸ ਕਰ ਦੇਣੀ ਹੈ। ਜਿੰਨਾ ਕੁ ਤੁਹਾਨੂੰ ਮਿੱਠਾ ਚਾਹੀਦਾ ਉਨਾ ਕੁ। ਤੁਸੀਂ ਗੁੜ ਵੀ ਮਿਕਸ ਕਰ ਸਕਦੇ ਜੇ, ਜ਼ਰੂਰੀ ਨਹੀਂ ਵੀ ਆਪਾਂ ਖੰਡ ਹੀ ਮਿਕਸ ਕਰਨੀ ਆ, ਗੁੜ ਵੀ ਮਿਕਸ ਕਰ ਸਕਦੇ ਜੇ। ਫਿਰ ਉਹਨੂੰ ਚੰਗੀ ਤਰੀਕੇ ਨਾਲ ਤੁਸੀਂ ਹੱਥ ਨਾਲ ਹਿਲਾ ਦੇਣਾ ਵਾ ਤਾਂ ਕਿ ਸਾਰਾ ਮਿੱਠਾ ਜਿਹੜਾ ਮਿਕਸ ਹੋ ਜੇ। ਫਿਰ ਮੇਰੇ ਕੋਲ ਮੰਗਾਇਆ ਪਾਣੀ, ਹਾਰ ਕੇ ਇਹ ਤੇ ਭਈ ਟਲ ਨਹੀਂ ਡਈ ਤੇ ਗੁੱਸਾ ਵੀ ਲੱਗਾ ਵੀ ਮੰਮਾ ਨੇ ਮੈਨੂੰ ਤੇ ਵੇਸਣ ਬਣਾਉਣ ਨਹੀਂ ਦਿੱਤਾ। ਫਿਰ ਮੈਂ ਚੱਲ ਤੂੰ ਚਾਹ ਬਣਾ ਮੇਰੇ ਲਾਗੇ, ਵੇਸਣ ਬਣ ਗਿਆ ਵਾ, ਮੈਂ ਤੈਨੂੰ ਵੇਸਣ ਦਿੰਦੀ ਪਾ ਕੇ ਖਾਣ ਲਈ ਤੇ ਤੂੰ ਚਾਹ ਬਣਾ ਲਾ। ਮੈਂ ਜੋਤ, ਮੈਂ ਤੇ ਨਾ ਤੈਨੂੰ ਪਛਤਾਉਣ ਡਈ ਲਾਗੇ ਸੱਦ ਕੇ ਵੀ ਤੂੰ ਅੰਦਰੇ ਬੈਠਾ ਰਹਿਣਾ ਤੇ ਮੈਂ ਆਪੇ ਕੰਮ ਕਰ ਲੈਣਾ ਸੀ। ਫੇਰ ਖਸਖਸ, ਕਹਿੰਦੀ ਖਸਖਸ ਮੰਮਾ ਮੈਂ ਵਿੱਚ ਮੈਂ ਪਾਉਣੀ ਆ। ਮੈਂ ਕਿਹਾ ਚੱਲ ਠੀਕ ਆ, ਤੂੰ ਇਹਦੀ ਕਟਿੰਗ ਕਰ ਲਾ ਪੈਕਟ ਦੀ। ਤੇ ਥੋੜ੍ਹਾ ਨਾ ਹੈਗਾ ਮੇਰਾ ਪੁੱਤ ਭੋਲਾ ਵਾ, ਇੰਟੈਲੀਜੈਂਟ ਪੜ੍ਹਨ 'ਚ ਤੇ ਵਾਹਿਗੁਰੂ ਸੁੱਖ ਰੱਖੇ ਮਹਾਰਾਜ, ਮੇਰੀ ਨਜ਼ਰ ਨਾ ਲੱਗ ਜੇ ਕਿਤੇ। ਪੜ੍ਹਨ 'ਚ ਤਾਂ ਬਹੁਤ ਜ਼ਿਆਦਾ ਇੰਟੈਲੀਜੈਂਟ ਆ, ਪਰ ਬਾਕੀ ਨਾ ਇੰਨਾ ਚੁਸਤ ਜਿਹਾ ਨਹੀਂ ਹੈ, ਜਿਵੇਂ ਬੱਚੇ ਹੁੰਦੇ ਨਾ ਚੁਸਤ ਜਿਹੇ, ਇਹ ਮਤਲਬ ਇੱਕ ਕੰਮ ਕਰਨ ਲੱਗਿਆਂ ਦੂਜਾ ਵਿਗਾੜ ਦਿੰਦਾ ਵਾ ਇਹ। ਤੇ ਮੈਨੂੰ ਤੇ ਇਹ ਸੀ ਵੀ ਘਿਓ ਨਾਲ ਵੀ ਇੱਕ ਹਿਸਾਬ ਦੀ ਕੜਾਹੀ ਸਾਰੇ ਗਰਮ ਜਿਹਾ ਭਰੀ ਪਈ ਵੇਸਣ ਨਾਲ, ਤੇ ਇਹ ਨਾ ਹੋਵੇ ਕਮਲੀ ਆਪਣੇ ਪੈਰਾਂ ਪੂਰਾਂ 'ਤੇ ਪਾ ਕੇ ਬਹਿ ਜਾਏ ਕਿਤੇ। ਫਿਰ ਮੈਂ ਕਿਹਾ ਚੱਲ ਤੂੰ ਇੱਦਾਂ ਕਰ, ਚਾਹ ਬਣਾ ਲਾ ਲਾਗੇ, ਤੇ ਨਾਲੇ ਆਪਾਂ ਚਾਹ ਪੀਵਾਂਗੇ, ਨਾਲੇ ਵੇਸਣ ਖਾਵਾਂਗੇ। ਵੇਖਿਓ, ਵੇਖਿਓ, ਡੇ ਘੋਲੇ ਮਾਰਨ। ਤੇ ਆ ਵੇਖਿਓ, ਵੇਖੋ ਸਹੀ, ਬੇਬੇ ਮੇਰੀ ਵੇਸਣ ਬਣਾਉਣ ਡਈ ਕਿਤੇ। ਮੈਂ ਉਠਾਉਂਦੀ ਆ, ਫੇਰ ਆਣ ਕੇ ਉੱਥੇ ਬਹਿ ਜਾਂਦੀ ਹੈ, ਐਡੀ ਕਮਲ ਵਾ ਕਿਤੇ। ਮੈਂ ਚੱਲ ਤੂੰ ਇੱਦਾਂ ਕਰ, ਆ ਲੈ ਚਾਹ ਬਣਾ। ਥੋੜ੍ਹੀ ਖੁਸ਼ ਹੋਈ ਵੀ ਹਾਂ, ਮੈਂ ਚਾਹ ਬਣਾਉਂਗੀ। ਹੋਰ ਤੁਹਾਡੇ ਬੱਚੇ ਵੀ ਜੀ ਇੱਦਾਂ ਹੀ ਸਤਾਉਂਦੇ ਆ ਵੀ ਅਸੀਂ ਕੰਮ ਕਰਨਾ, ਅਸੀਂ ਕੰਮ ਕਰਨਾ ਵਾ? ਤੇ ਜੇ ਇਹਨਾਂ ਨੂੰ ਕਹੋ ਨਾ ਵੀ ਚੱਲ ਆਹ ਕੰਮ ਕਰ ਦਿਓ, ਫੇਰ ਤੇ ਇਹਨਾਂ ਨੂੰ ਕਿਤੇ ਉੱਥੇ ਸੁਸਤੀ ਪੈ ਜਾਂਦੀ ਹੈ ਵੀ ਨਹੀਂ, ਸਾਡੇ ਕੋਲ ਤੇ ਹੋਣਾ ਹੀ ਨਹੀਂ ਆ, ਤੁਸੀਂ ਆਪੇ ਹੀ ਕਰ ਲਓ। ਹਾਂ, ਫੇਰ ਇਹਨਾਂ ਦਾ ਇਹ ਵੇਖਿਓ, ਜਦੋਂ ਇਹਨਾਂ ਦਾ ਕਰਨ ਦਾ ਵੇਲਾ ਹੋਇਆ ਨਾ, ਫੇਰ ਇਹਨਾਂ ਕਿਹਾ ਕਰਨਾ, ਕਿੱਦਾਂ ਕਰੀਏ ਮੰਮਾ, ਬਾਹਰ ਗਰਮੀ ਬੜੀ ਆ। ਤੁਹਾਨੂੰ ਪਤਾ ਵੀ ਗਰਮੀ 'ਚ ਰਸੋਈ 'ਚ ਵੜਨਾ ਨਾ ਖਾਲਾ ਜੀ ਦਾ ਵਾੜਾ ਨਹੀਂ ਆ, ਐਂ ਪੂਰਾ ਬਹਾਦਰੀ ਨਾਲ ਕੰਮ ਕਰਨਾ ਪੈਂਦਾ। ਤੇ ਉਦੋਂ ਇਹਨਾਂ ਕਿਹਾ ਕਰਨਾ ਵੀ ਹੁਣ ਤੇ ਮੰਮੀ ਰੋਟੀਆਂ ਲਾਵੇ, ਸਾਨੂੰ ਨਾ ਕੋਈ ਕਵੇ ਰਸੋਈ 'ਚ ਵੜਨ ਨੂੰ। ਚਲੋ ਮਹਾਰਾਜ ਇਹਨਾਂ ਨੂੰ ਨਵੇਂ ਨਵੇਂ ਰੱਖੇ ਵਾਹਿਗੁਰੂ। ਤੁਹਾਨੂੰ ਪਤਾ ਵੀ ਆਪਾਂ ਵੀ ਛੋਟੇ ਹੁੰਦੇ ਇਹੋ ਕੁਛ ਕਰ ਦਿੰਦੇ ਹਾਂ, ਫਿਰ ਜਦੋਂ ਬੰਦੇ 'ਤੇ ਜ਼ਿੰਮੇਵਾਰੀਆਂ ਪੈਂਦੀਆਂ, ਬੰਦਾ ਆਪੇ ਉਹੋ ਜਿਹਾ ਹੋ ਜਾਂਦਾ ਵਾ, ਜਿੱਦਾਂ ਦਾ ਸਮਾਂ ਹੁੰਦਾ ਵਾ। ਬਾਕੀ ਮਹਾਰਾਜ ਅੱਗੇ ਅਰਦਾਸ ਕਰਿਆ ਕਰੀਏ ਜੀ, ਵਾਹਿਗੁਰੂ ਸਾਡੇ ਬੱਚਿਆਂ ਨੂੰ ਚੰਗੇ ਦਿਨ ਵਿਖਾਵੇ ਤੇ ਚੰਗੀ ਨੇਕ ਮੱਤ ਦੇਵੇ। ਇਹਨਾਂ ਦਾ ਕਰਕੇ ਸਾਨੂੰ ਵੀ ਚੰਗੇ ਦਿਨ ਹੀ ਵੇਖਣੇ ਮਿਲਣ। ਵਾਹਿਗੁਰੂ ਇਹਨਾਂ ਨੂੰ ਰਿਜ਼ਕ ਦੇਵੇ ਸੱਚੇ ਪਾਤਸ਼ਾਹ।
ਹੋਰ ਸਾਰੇ ਭੈਣ ਭਰਾ ਰਾਜੀ ਖੁਸ਼ੀ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਬਾਹਰਲੀਆਂ ਬਰੂਹਾਂ ਤਾਈਂ ਰਿਜ਼ਕ ਦੇਵੇ, ਸੁਖੀ ਵਸੋ, ਲੰਬੀਆਂ ਉਮਰਾਂ ਮਾਣੋ। ਜਿਹੜੇ ਦੇਸੀ ਪਰਦੇਸੀ ਗਏ ਆ, ਹੱਸਦੇ ਵਸਦੇ ਰਹੋ ਜੀ, ਹੱਸਦੇ ਹੱਸਦੇ ਆਪਣੇ ਘਰਾਂ ਨੂੰ ਆਓ, ਮਾਂ ਪਿਓ ਨੂੰ ਮਿਲੋ, ਭੈਣਾਂ ਭਰਾਵਾਂ ਨੂੰ ਮਿਲੋ। ਸੱਚੇ ਪਾਤਸ਼ਾਹ ਤੁਹਾਨੂੰ ਉਮਰਾਂ ਬਖਸ਼ੇ ਵਾਹਿਗੁਰੂ। ਬਸ ਜੀ, ਮੇਰਾ ਤੇ ਅੱਜ ਦਾ ਇਹੀ ਵਲੋਗ ਸੀ। ਵੇਸਣ ਬਣਾਇਆ ਸੀ ਅਸੀਂ ਮਾਵਾਂ ਧੀਆਂ ਨੇ, ਤੇ ਮੇਰੀ ਕਮਲੋ ਨੇ ਨਾਲ ਥੋੜ੍ਹਾ ਥੋੜ੍ਹਾ ਕਮਲ ਘੋਟਿਆ ਸੀ ਮੇਰੇ ਨਿੱਕੇ ਜਿਹੇ ਮੁੰਨੇ ਨੇ, ਤੇ ਚਾਹ ਬਣਾ ਲਈ ਮੇਰੇ ਪੁੱਤ ਨੇ, ਖੁਸ਼ ਹੋ ਗਿਆ ਇੰਨੇ ਵਿੱਚ। ਫਿਰ ਮੈਂ ਇਹਨੂੰ ਕਰਾਇਆ ਟੇਸਟ ਵੇਸਣ। ਮੈਂ ਚੱਲ ਤੈਨੂੰ ਵੇਸਣ ਟੇਸਟ ਕਰਾਉਣੀ ਆ ਤੇ ਖਾ ਕੇ ਦੱਸ ਕਿੱਦਾਂ ਦਾ ਬਣਿਆ ਵਾ। ਵੈਸੇ ਵੀ ਇਹਨੂੰ ਵੇਸਣ ਬਹੁਤ ਪਸੰਦ ਆ ਮੇਰੀ ਗੁੜੀਆ ਨੂੰ ਨਾ, ਵੀ ਬਣਿਆ ਹੋਵੇ ਤੇ ਇਹਨੂੰ ਤੇ ਚਾਅ ਹੀ ਚੜ੍ਹ ਜਾਂਦੇ ਵੀ ਸ਼ੁਕਰ ਆ ਕਿਤੇ ਬਣ ਗਿਆ ਸਾਡੇ ਘਰ ਵੇਸਣ। ਹਾਲਾਂਕਿ ਇਹ ਚੀਜ਼ ਬਣਦੀ ਰਹਿੰਦੀ ਆ, ਕਿਤੇ ਹੀ ਆ ਕਿਤੇ 2-4 ਦਿਨ ਖਤਮ ਹੋਵੇ ਤੇ ਫਿਰ ਮੈਂ ਬਣਾ ਦਿੰਦੀ ਹਾਂ ਵੀ ਨਹੀਂ ਖਾ ਲਓ ਲਓ। ਸਕੂਲ ਵੀ ਜਾਣਾ ਹੁੰਦਾ ਤੇ ਬੱਚਿਆਂ ਨੂੰ ਮੈਂ ਬਜ਼ਾਰੀ ਚੀਜ਼ਾਂ ਘੱਟ ਹੀ ਦਿੰਦੀ ਹਾਂ, ਤੇ ਇਹੀ ਹੁੰਦਾ ਵੀ ਘਰ ਦੀ ਚੀਜ਼ ਬਣੀ ਬਣਾਈ ਦੇ ਦਈਏ ਜਾਂ ਫਰੂਟ ਵਗੈਰਾ ਦੇ ਦਈਏ। ਹੋਰ ਜੀ, ਕਿੱਦਾਂ ਦੀ ਲੱਗੀ ਮੇਰੀ ਵੀਡੀਓ? ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਆਪਣੇ ਘਰ ਵਿੱਚ ਖੁਸ਼ ਰਹੋ, ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ ਵਾਹਿਗੁਰੂ, ਨੇਕ ਮੱਤ ਦੇਵੇ, ਚੰਗਾ ਰਸਤਾ ਦੇਵੇ, ਉਮਰਾਂ ਦੇਵੇ ਸੱਚੇ ਪਾਤਸ਼ਾਹ, ਬਾਹਰਲਿਆਂ ਬਰੂਹਾਂ ਤਾਈਂ ਰਿਜ਼ਕ ਦੇਵੇ ਵਾਹਿਗੁਰੂ। ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਵਿੱਚ। ਤੁਸੀਂ ਵੀ ਬਣਾਓ ਕੋਈ ਵੇਸਣ, ਕੋਈ ਖੋਆ, ਕੋਈ ਭੁਜੀਆ, ਕੋਈ ਸਮੋਸੇ ਆਪਣੇ ਬੱਚਿਆਂ ਲਈ। ਤੇ ਆਹ ਮੈਂ ਤੁਹਾਨੂੰ ਵਿਖਾ ਦਿੰਦੀ ਆਪਣੀ ਹਵੇਲੀ। ਤੇ ਹੁਣ ਮੇਰਾ ਅਗਲਾ ਸਟੈਪ ਹੈ ਜੀ ਹੌਲੀ ਹੌਲੀ ਜਿਹੜੇ ਆ ਸਬਜ਼ੀਆਂ ਬੀਜਣੀਆਂ, ਤਾਂ ਕਿ ਜਿਹੜਾ ਵਾ ਆਪਣਾ ਸਿਆਲ ਦਾ ਮੌਸਮ ਹੈ ਉਹ ਸੌਖਾ ਲੰਘ ਜੇ, ਘਰਾਂ 'ਚ ਥੋੜ੍ਹੀਆਂ ਬਹੁਤ ਸਬਜ਼ੀਆਂ ਹੋ ਜਾਣ ਖਾਣ ਲਈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। Bye bye.